ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. Canada ਦੇ ਵਿੱਚ ਕੌਮਾਂਤਰੀ ਵਿਦਿਆਰਥੀਆਂ ਦਾ ਮਾਮਲਾ ਆਏ ਦਿਨ ਭਖਦਾ ਜਾ ਰਿਹਾ ਹੈ, ਕਿਉਂਕਿ ਆਏ ਦਿਨ ਕੈਨੇਡਾ ਸਰਕਾਰ ਦੇ ਵੱਲੋਂ ਕੌਮਾਂਤਰੀ ਵਿਦਿਆਰਥੀਆਂ ਦੇ ਲਈ ਨਿੱਤ ਨਵੇਂ ਨਿਯਮ ਲਿਆਂਦੇ ਜਾ ਰਹੇ ਨੇ। ਜਿੱਥੇ ਇੱਕ ਪਾਸੇ ਹੁਣ ਕੈਨੇਡਾ ਸਰਕਾਰ ਨੇ ਕੌਮਾਂਤਰੀਆਂ ਦੀ ਗਿਣਤੀ 'ਚ ਕਟੌਤੀ ਕਰਨ ਦੀ ਠਾਣ ਲਈ ਹੈ, ਤਾਂ ਉੱਥੇ ਹੀ ਹੁਣ ਕੈਨੇਡਾ ਦੇ ਕਾਲਜ, ਯੂਨੀਵਰਸਿਟੀਆਂ ਵੀ ਚਰਚਾ ਦਾ ਵਿਸ਼ਾ ਬਣ ਚੁੱਕੀਆਂ ਨੇ। ਜੀ ਹਾਂ, ਦਰਅਸਲ ਕੈਨੇਡਾ ਸਥਿਤ ਸ਼ੈਰੀਡਨ ਕਾਲਜ ਦੇ ਵੱਲੋਂ ਹੁਣ ਦਾਖਲਾ ਘਟਣ ਦਾ ਹਵਾਲਾ ਦਿੰਦੇ ਹੋਏ ਚਾਲੀ ਪ੍ਰੋਗਰਾਮਾਂ ਨੂੰ ਮੁਅੱਤਲ ਕਰਨ ਅਤੇ ਸਟਾਫ ਨੂੰ ਘਟਾਉਣ ਦਾ ਐਲਾਨ ਕਰ ਦਿੱਤਾ ਹੈ, ਜਿਸ ਨਾਲ ਘੱਟੋ-ਘੱਟ ਕਾਲਜ ਨੂੰ ਇੱਕ ਸੌ ਬਾਰਾਂ ਮਿਲੀਅਨ ਡਾਲਰ ਦੀ ਗਿਰਾਵਟ ਆਵੇਗੀ।
ਦੱਸਦੀ ਸ਼ੈਰੀਡਨ ਕਾਲਜ ਦਾ ਕਹਿਣਾ ਹੈ ਕਿ ਉਹ ਚਾਲੀ ਪ੍ਰੋਗਰਾਮਾਂ ਨੂੰ ਰੋਕ ਰਿਹਾ ਹੈ ਅਤੇ ਸਟਾਫ ਦੀ ਛੁੱਟੀ ਕਰ ਰਿਹਾ ਹੈ, ਕਿਉਂਕਿ ਇਸ ਨੂੰ ਨਾਮਾਂਕਨ ਦੇ ਵਿੱਚ ਨਾਟਕੀ ਗਿਰਾਵਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਲਜ ਦਾ ਅਨੁਮਾਨ ਹੈ ਕਿ ਅਗਲੇ ਸਾਲ ਦੇ ਵਿੱਚ ਲਗਭਗ ਤੀਹ ਪ੍ਰਤੀਸ਼ਤ ਘੱਟ ਵਿਦਿਆਰਥੀ ਹੋਣਗੇ। ਨਤੀਜੇ ਵਜੋਂ ਇਸ ਦੇ ਪ੍ਰਧਾਨ ਜੈਨੇਟ ਮੋਰਿਸਨ ਨੇ ਇੱਕ ਬਿਆਨ ਅਨੁਸਾਰ ਮਾਲੀਏ ਦੇ ਵਿੱਚ ਇੱਕ ਸੌ ਬਾਰਾਂ ਮਿਲੀਅਨ ਡਾਲਰ ਗਿਰਾਵਟ ਆਵੇਗੀ। ਇੰਨਾ ਹੀ ਨਹੀਂ, ਮੋਰਿਸਨ ਨੇ ਅੱਗੇ ਵੀ ਕਿਹਾ ਕਿ ਇੱਕ ਵਾਧੂ ਸਥਾਈ ਪ੍ਰੋਗਰਾਮਾਂ ਦੀ ਕੁਸ਼ਲਤਾ ਸਮੀਖਿਆ ਵੀ ਕੀਤੀ ਜਾਵੇਗੀ। ਸ਼ੈਰੀਡਨ ਦੇ ਲਈ ਲੰਬੇ ਸਮੇਂ ਤੋਂ ਘੱਟ ਫੰਡਿੰਗ, ਬਦਲੀਆਂ ਸਰਕਾਰੀ ਨੀਤੀਆਂ ਅਤੇ ਸਮਾਜਿਕ, ਤਕਨੀਕੀ ਅਤੇ ਆਰਥਿਕ ਵਿਘਨ ਦੇ ਜਵਾਬ ਦੇ ਵਿੱਚ ਇੱਕ ਵਿੱਤੀ ਤੌਰ ਤੇ ਟਿਕਾਊ ਅਤੇ ਜੀਵੰਤ ਭਾਈਚਾਰੇ ਬਣੇ ਰਹਿਣ ਦੇ ਲਈ ਇਹ ਤਬਦੀਲੀਆਂ ਜ਼ਰੂਰੀ ਨੇ। ਇਸ ਨਾਲ ਹੀ ਮੋਰਿਸਨ ਨੇ ਅੱਗੇ ਕਿਹਾ ਕਿ ਸ਼ੈਰੀਡਨ ਵੱਖਰਾ ਦਿਖਾਈ ਦੇਵੇਗਾ, ਪਰ ਸਿੱਖਣ, ਖੋਜ ਅਤੇ ਰੁਝੇਵਿਆਂ ਦੇ ਲਈ ਸਾਡੀ ਵਚਨਬੱਧਤਾ ਇੱਕੋ ਜਿਹੀ ਹੈ। ਦੱਸਦੇ ਕਿ ਮੁਅੱਤਲ ਕੀਤੇ ਜਾ ਰਹੇ ਪ੍ਰੋਗਰਾਮਾਂ ਦੇ ਵਿੱਚ ਅਪਲਾਈਡ ਸਾਇੰਸ ਅਤੇ ਟੈਕਨੋਲੋਜੀ ਦੀ ਫੈਸਿਲਿਟੀ ਦੇ ਵਿੱਚ ਤੇਰਾਂ, ਵਪਾਰਕ ਪ੍ਰੋਗਰਾਮਾਂ ਦੇ ਤੇਰਾਂ, ਐਨੀਮੇਸ਼ਨ, ਆਰਟਸ ਅਤੇ ਡਿਜ਼ਾਈਨ ਦੀ ਫੈਕਲਟੀ ਪਿੱਛੇ ਛੇ, applied health and community studies the faculty ਦੇ ਵਿੱਚ ਪੰਜ ਅਤੇ ਮਨੁੱਖਤਾ ਅਤੇ ਸਮਾਜਿਕ ਵਿਗਿਆਨ ਦੇ ਵਿੱਚ ਤਿੰਨ ਸ਼ਾਮਲ ਨੇ।
Uh, about a week ago, Justin Trudeau admitted that he broke our immigration system, and that brings new challenges. His own published documents show there are four point nine million people here temporarily that are supposed to leave by December thirty-first of next year, thirteen months from now. four point nine million people. We asked what the plan was to track their departures, and yesterday his immigration minister said, we're just gonna take people at their word. He admits that there have been two ISIS terrorists allowed into our country. What is the plan to protect our security and reinstate sovereignty over who is in our country?
College the website ਕਹਿੰਦੀ ਹੈ ਕਿ ਜਿਹੜੇ ਵਿਦਿਆਰਥੀ ਵਰਤਮਾਨ ਦੇ ਵਿੱਚ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਦਾਖਲ ਨੇ, ਉਹ ਹਜੇ ਵੀ ਗ੍ਰੈਜੂਏਟ ਹੋਣ ਦੇ ਯੋਗ ਹੋਣਗੇ। ਫੈਡਰਲ ਸਰਕਾਰ ਦੁਆਰਾ ਅੰਤਰਰਾਸ਼ਟਰੀ ਪੋਸਟ ਸੈਕੰਡਰੀ ਵਿਦਿਆਰਥੀਆਂ ਦੇ ਲਈ ਅਧਿਐਨ ਪਰਮਿਟਾਂ ਉੱਤੇ ਕੈਪ ਦੀ ਘੋਸ਼ਣਾ ਕਰਨ ਤੋਂ ਬਾਅਦ ਸ਼ੈਰੀਡਨ ਕਾਲਜ ਵਿੱਤੀ ਚੁਣੌਤੀਆਂ ਦਾ ਵੀ ਸਾਹਮਣਾ ਕਰਨ ਵਾਲਾ ਨਵੀਨਤਮ ਸਕੂਲ ਹੈ। ਸਰਕਾਰ ਨੇ ਕਿਹਾ ਕਿ ਕੈਪ ਦਾ ਮਕਸਦ ਇਸ ਸਾਲ ਨਵੇਂ ਵਿਦਿਆਰਥੀ ਵੀਜ਼ਿਆਂ ਦੀ ਗਿਣਤੀ ਨੂੰ ਇੱਕ ਤਿਹਾਈ ਤੋਂ ਵੱਧ ਘਟਾਉਣਾ ਹੈ।
ਇਸ ਦੇ ਨਾਲ ਹੀ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਉਹ ਦੋ ਹਜ਼ਾਰ ਚੌਵੀ ਦੇ ਲਈ ਲਗਭਗ ਤਿੰਨ ਲੱਖ ਸੱਠ ਹਜ਼ਾਰ ਅੰਡਰ ਗ੍ਰੈਜੂਏਟ ਸਟੱਡੀ ਪਰਮਿਟਾਂ ਨੂੰ ਮਨਜ਼ੂਰੀ ਦੇਵੇਗੀ, ਪਰ ਦੋ ਹਜ਼ਾਰ ਤੇਈ ਤੋਂ ਪੈਂਤੀ ਪ੍ਰਤੀਸ਼ਤ ਦੀ ਕਮੀ ਹੋਵੇਗੀ।
ਜ਼ਿਕਰਯੋਗ ਹੈ ਕਿ ਸਤੰਬਰ ਦੇ ਵਿੱਚ ਲਿਬਰਲ ਸਰਕਾਰ ਨੇ ਐਲਾਨ ਕੀਤਾ ਸੀ ਕਿ ਉਹ ਅੰਤਰਰਾਸ਼ਟਰੀ ਵਿਦਿਆਰਥੀ ਪਰਮਿਟਾਂ ਦੀ ਗਿਣਤੀ ਦੇ ਵਿੱਚ ਦਸ ਪ੍ਰਤੀਸ਼ਤ ਦੀ ਕਟੌਤੀ ਕਰਨਗੇ ਅਤੇ ਪੋਸਟ ਸੈਕੰਡਰੀ ਸੰਸਥਾਵਾਂ ਦੇ ਵਿੱਚ ਪਰਮਿਟਾਂ ਦੀ ਵੰਡ ਨੂੰ ਕਿਵੇਂ ਵੰਡਣਾ ਹੈ, ਇਹ ਫੈਸਲਾ ਕਰਨਾ ਸੂਬਾਈ ਸਰਕਾਰ ਤੇ ਨਿਰਭਰ ਕਰੇਗਾ, ਜਿਸ ਨੇ ਮਾਰਚ ਦੇ ਵਿੱਚ ਐਲਾਨ ਕੀਤਾ ਸੀ ਕਿ ਕਾਲਜਾਂ ਨੂੰ ਆਪਣੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਦੇ ਵਿੱਚ ਸਭ ਤੋਂ ਵੱਡੀ ਗਿਰਾਵਟ ਦਾ ਸਾਹਮਣਾ ਕਰਨਾ ਪਵੇਗਾ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।